ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਆਪਾਂ ਆਪਣੇ ਪਿੰਡੋਂ ਬਣਾ ਰਹੇ ਆ ਜੀ। ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਕਿਸਾਨ ਵੀਰੋ, ਜਿਹੜੀ ਬਣਦੀ ਡਿਟੇਲ ਆਪਾਂ ਬਾਈ ਜੀ ਤੋਂ ਲੈ ਕੇ ਦਿੰਨੇ ਆ। ਇੱਕ ਪਹਿਲਾ ਸੂਆ ਝੋਟੀ ਤਾਜੀ ਸੂਈ ਵੀ ਹੈ, ਹਜੇ ਰਾਤ ਹੀ ਸੂਈ ਹੈ। ਬੜਾ ਸੋਹਣਾ ਥਣ ਲੇਵਾ ਕਿਸਾਨ ਵੀਰੋ। ਤੇ ਆਹ ਬੱਚਾ, ਬੱਚਾ ਕੀ ਹੈ ਬਾਈ ਜੀ ਇਹਦੇ ਨਾਲ? ਕੱਟਾ ਹੈ ਜੀ। ਤੇ ਝੋਟੀ ਵੀ ਬੜੀ ਸੋਹਣੀ ਹੈ, ਕੱਦ ਦਰਮਿਆਨਾ, ਸਿੰਗਾਂ ਦੀ ਕੁੰਡੀ ਕੰਢੀ ਹੈ ਤੇ ਲੇਵੇ ਦੀ ਵੀ ਫਿਕਸਿੰਗ ਫਿਟਿੰਗ ਜੇ ਲੇਵੇ ਦੀ ਹੈ। ਸਿੰਗ ਕਿਸਾਨ ਵੀਰੋ ਕੁੰਡਾ ਤੇ ਚੰਗੀ ਝੋਟੀ ਹੈ। ਤੇ ਇੱਕ ਵੱਡੀ ਮੈਂਹ ਹੈ ਕਿਸਾਨ ਵੀਰੋ, ਬਾਡੀ ਚੈਸੀ ਇੰਨੀ ਵੀ ਬਹੁਤ ਚੰਗੀ ਹੈ ਤੇ ਪਤਲੇ ਚੰਮ ਦੀ ਹੈ। ਲੇਵਾ ਭਾਂਡਾ ਬਹੁਤ ਚੰਗਾ ਕਿਸਾਨ ਵੀਰੋ, ਕੋਈ 5-7 ਦਿਨ ਲੈਂਦੀ ਹੈ ਤੇ ਕੱਦ ਕਾਠ ਵਜਨ ਵੀ ਚੰਗਾ। ਜਿਹੜੀ ਜ਼ਿਆਦਾ ਡਿਟੇਲ ਆਪਾਂ ਬਾਈ ਜੀ ਤੋਂ ਲੈ ਕੇ ਦਿੰਨੇ ਤੁਹਾਨੂੰ। ਤੇ ਪਹਿਲਾਂ ਤੋਰ ਕੇ ਵਿਖਾਉਣੇ ਤੁਹਾਨੂੰ ਮਈਆਂ ਦੋਵੇਂ ਹੀ। ਇੱਕ ਪਹਿਲਣ ਝੋਟੀ ਹੈ ਕਿਸਾਨ ਵੀਰੋ ਤੇ ਇੱਕ ਵੱਡੀ ਮੈਂਹ ਫੋਰ ਸੇਲ ਹੈ ਜੀ। ਬੜੀ ਸੋਹਣੀ ਮੈਂਹ ਹੈ। ਤੋਰਿਓ, ਆਜੋ ਬਾਈ ਜੀ, ਬਾਕੀ ਫਿਰ ਬਣਦੀ ਡਿਟੇਲ ਬਾਈ ਤੋਂ ਤੁਹਾਨੂੰ ਲੈ ਕੇ ਦਿੰਨੇ ਆ ਕਿਸਾਨ ਵੀਰੋ। ਪਹਿਲਾਂ ਇੱਕ ਨੰਬਰ ਮੈਂਹ ਤੁਸੀਂ ਵੇਖੋ, ਵੱਡੀ ਮੈਂਹ ਹੈ, ਕੱਦ ਕਾਠ ਦੀ ਚੰਗੀ। ਬਾਈ ਤੋਂ ਜਾਣਕਾਰੀ ਲਵਾਂਗੇ ਆਪਾਂ, ਦੂਜੇ ਸੂਏ ਹੈ ਜਾਂ ਤੀਜੇ ਹੈ। ਤੇ ਕੱਦ ਕਾਠ ਵਜਨ ਚੰਗਾ, ਸਿੰਗਾਂ ਦੀ ਤੁਹਾਨੂੰ ਵਿਖਾਤੀ ਹੈ। ਤੇ ਥਣ ਲੇਵੇ ਇੰਨੀ ਮੈਨੂੰ ਬਹੁਤ ਜਚੀ, ਹਜੇ 5 ਤੋਂ 7 ਦਿਨ ਬਾਈ ਜੀ ਦੇ ਦੱਸਣ ਮੁਤਾਬਕ ਲੈ ਜਾਊਗੀ। ਤੇ ਲੇਵੇ ਭਾਂਡੇ ਦੀ ਬੜੀ ਖਬਰਦਾਰ ਹੈ, ਅਗਾੜੀ ਵੀ ਚੰਗੀ ਹੈ ਕਿਸਾਨ ਵੀਰੋ। ਤੇ ਪਿਛਾਂਹ ਨੂੰ ਵੀ ਲੇਵਾ ਕਹਿ ਦਿੰਦੇ ਹੁੰਦੇ ਆ ਵੀ ਸੂਲ ਤੇ ਲਾਈ ਫਿਰਦੀ ਹੈ। ਇੱਕ ਚੰਗੀ ਮੈਂਹ ਤੁਹਾਨੂੰ ਆਪਾਂ ਆਪਣੇ ਚੈਨਲ ਤੇ ਵਿਖਾ ਰਹੇ ਹਾਂ ਕਿਸਾਨ ਵੀਰੋ। ਤੇ ਨਾਲੇ ਆਪਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀਆਂ ਲਗਾਤਾਰ ਜਿਹੜੀਆਂ ਵੀਡੀਓ ਆਪਣੇ Facebook channel Aulakh Dairy Farm ਤੇ ਤੇ YouTube channel ਤੇ ਆ ਰਹੀਆਂ, ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਨਾਲ ਜੁੜਨ। ਤੇ ਆਪਾਂ ਨੂੰ ਵੇਖੋ ਕਿਸਾਨ ਵੀਰੋ, ਝੋਟੀ ਮੱਝ ਬੜੀ ਚੰਗੀ ਜ਼ਬਰਦਸਤ ਮੈਂਹ ਹੈ, ਲੇਵੇ ਭਾਂਡੇ ਇੰਨੀ ਬੜੀ ਖਬਰਦਾਰ ਹੈ ਤੇ ਬਹੁਤ ਚੰਗੀ ਮੱਝ ਹੈ ਜੀ। ਕੱਦ ਕਾਠ ਵੀ ਚੰਗਾ, ਅਗਾੜੀ ਤੁਰਦੀ ਵੇਖ ਲਓ ਕਿਸਾਨ ਵੀਰੋ, ਲੇਵੇ ਇੰਨੀ ਬਹੁਤ ਚੰਗੀ ਮੱਝ ਹੈ ਤੇ ਕੱਦ ਕਾਠ ਤੇ ਪਿੱਠ ਪੂੜਾ ਵੀ ਬਹੁਤ ਚੰਗਾ ਹੈ। ਬੜੀ ਸੋਹਣੀ ਮੈਂਹ ਹੈ ਕਿਸਾਨ ਵੀਰੋ, ਜਿਹੜੀ ਜ਼ਿਆਦਾ ਡਿਟੇਲ ਆਪਾਂ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ ਤੁਹਾਨੂੰ। ਇਹ ਇੱਕ ਨੰਬਰ ਮੈਂਹ, ਵੱਡੀ ਮੈਂਹ ਤੁਹਾਨੂੰ ਵਿਖਾਤੀ ਤੋਰ ਕੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹਦਾ ਬਾਈ ਜੀ ਜਿਹੜੀ ਮੱਝ ਆਪਣੀ, ਇਹ ਕਿੰਨਵੇਂ ਸੂਏ ਸੂਗੀ ਵੀਰ?
ਇਹ ਬਾਈ ਤੀਜੇ ਸੂਏ ਸੂ।
ਤੀਜਾ ਸੂਆ ਸੂਗੀ ਜੀ। ਤੇ ਕਿੰਨਾ ਕੁ ਦੁੱਧ ਦਾ ਅਨੁਮਾਨ ਵੀਰ ਜੀ ਤੁਸੀਂ, ਜਿਵੇਂ ਆਪਣਾ ਵਪਾਰ ਲੈਣ ਦਾ ਕੰਮ ਆ ਬਾਈ?
ਹਾਂ, ਆਪਣਾ ਵਪਾਰ ਲੈਣ ਦਾ ਕੰਮ ਆ ਬਾਈ। ਆਪਾਂ 4 ਮਹੀਨੇ ਦੀ ਗੱਭਣ ਲਿਆਂਦੀ ਸੀ, ਉਦੋਂ 10-11 ਕਿਲੋ ਦੁੱਧ ਸੀਗਾ ਇਹਦੇ ਤੇ।
ਠੀਕ ਹੈ ਜੀ, ਵੀ ਆਪਾਂ ਤੋਕੜ ਗੱਭਣ ਲੈ ਕੇ ਘਰੇ ਸਾਂਭੀ ਹੈ ਜੀ।
ਤੋਕੜ ਗੱਭਣ ਲਿਆ ਕੇ ਸਾਂਭਦੇ ਆ।
ਹਾਂ, ਤੇ ਇਹਦਾ ਕੀ ਮੁੱਲ ਕੀਤਾ ਜੀ ਜਿਹੜਾ ਲੈਣ ਦੇਣਾ?
ਮੁੱਲ ਲੈਣ ਦੇਣੇ ਦਾ 1.60 ਆ ਬਾਈ, ਵਿੱਚੋਂ ਮਾਣ ਤਾਣ ਕਰ ਦਾਂਗੇ।
ਵਿੱਚੋਂ ਮਾਣ ਤਾਨ ਤਾਂ ਹੋ ਜਾਊਗਾ? ਠੀਕ ਹੈ ਜੀ। ਤੇ ਬਾਕੀ ਕਿਸਾਨ ਵੀਰੋ, ਆਪਾਂ ਇੱਕ ਨੰਬਰ ਮੈਂਹ ਦੀ ਤੁਹਾਨੂੰ ਜਾਣਕਾਰੀ ਲੈਤੀ ਹੈ। ਤੇ ਆਹ ਦੋ ਨੰਬਰ ਮੈਂਹ ਹੈ ਜਿਹੜੀ ਤੁਸੀਂ ਵੇਖੋ, ਝੋਟੀ ਪਹਿਲਾ ਸੂਆ ਸੂਈ ਵੀ ਹੈ ਤੇ ਇਹ ਵੀ ਬਹੁਤ ਚੰਗੀ ਆ। ਆਹ ਬੱਚਾ ਇਹਦੇ ਮਗਰ ਜੀ, ਜੈਡ ਬਲੈਕ ਝੋਟੀ ਹੈ ਤੇ ਥਣ ਲੇਵੇ ਬੰਨੀਆਂ ਇਹ ਵੀ ਬੜੀਆਂ ਸਫਾਈਆਂ ਮਹਿ ਦੀਆਂ, ਥਣ ਕਹਿਰਾ ਕਹਿਰਾ ਲੱਗਿਆ ਤੇ ਬੜੀ ਸੋਹਣੀ ਇੱਕ ਚੰਗੀ ਝੋਟੀ, ਜਿਵੇਂ ਪਹਿਲਣ ਝੋਟੀ ਦੇ ਹਿਸਾਬ ਨਾਲ ਕੱਦ ਚੰਗਾ ਤੇ ਸਿੰਗਾਂ ਦੀ ਕੁੰਡੀ ਹੈ, ਥਣ ਲੇਵੇ ਦੀਆਂ ਸਫਾਈਆਂ ਬਹੁਤ ਹੈ, ਬੜੀ ਸੋਹਣੀ ਝੋਟੀ ਹੈ ਕਿਸਾਨ ਵੀਰੋ। ਜੇ ਕਿਸੇ ਭਰਾ ਨੂੰ ਜਚੇ, ਆਪਾਂ ਜਿਹੜਾ ਕੰਟੈਕਟ ਨੰਬਰ ਆ ਵੀਰ ਦਾ ਸਕਰੀਨ ਤੇ ਲਾਵਾਂਗੇ। ਤੇ ਇਹ ਵੀ ਪਤਲੇ ਚੰਮ ਦੀ ਹੈ ਕਿਸਾਨ ਵੀਰੋ, ਇੱਕ ਹੁੰਦੀ ਹੈ ਦੁੱਪੜ ਮੋਟਾ ਚੰਮ ਮਾਸ ਚੜਿਆ, ਪਤਲੇ ਚੰਮ ਦੀ ਹੈ ਝੋਟੀ। ਨਾ ਬਾਹਲਾ ਤਾਂ ਮੇਰੇ ਹਿਸਾਬ ਨਾਲ 10 ਕਿਲੋ ਦੁੱਧ 12 ਪੱਕਾ ਪਾ ਦੂਗੀ ਤੇ ਬੜੀ ਸੋਹਣੀ ਝੋਟੀ ਹੈ, ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਇਹਦਾ ਆਪਣੀ ਜਿਹੜੀ 2 ਨੰਬਰ ਝੋਟੀ ਪਹਿਲਣ ਵਿੱਚ ਝੋਟੀ ਹੈ, ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਲੱਖ ਰੁਪਈਆ ਬਈ 95,000 ਦੀ ਦੇਣੀ।
ਠੀਕ ਹੈ ਜੀ, 1 ਲੱਖ ਰੁਪਈਆ ਮੁੱਲ ਹੈ ਤੇ 95,000 ਰੁਪਈਆ ਦੀ ਦੇ ਦਿਆਂਗੇ ਆਪਾਂ।
95,000 ਦੀ, 95,000 ਦੀ ਦੇਣੀ।
ਠੀਕ ਹੈ ਜੀ।
ਦੁੱਧ 9-10 ਕਿਲੋ ਹੁਣ ਪੱਕਾ,
ਹੁਣ ਜਿਹੜਾ ਦੁੱਧ ਹੈ, ਮੰਨ ਲਓ ਕਿੰਨਾ ਦੁੱਧ ਹੈ ਜੀ?
9-10 ਕਿਲੋ ਪੱਕਾ।
9 ਤੋਂ 10 ਕਿਲੋ ਦੁੱਧ ਹੈ ਜੀ। ਤੇ ਵੇਖ ਲਓ ਕਿਸਾਨ ਵੀਰੋ ਵੀ ਝੋਟੀ ਜਿਹੜੀ ਤੁਹਾਨੂੰ ਆਪਾਂ ਫੇਰ ਅਗਾੜੀ ਤੇ ਪਿਛਾੜੀ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ। ਸੀਲ ਠੰਡੀ ਬਹੁਤ ਆ ਬਾਈ ਜੀ ਦੇ ਦੱਸਣ ਮੁਤਾਬਕ, ਨਹੀਂ ਤਾਂ ਪਹਿਲਣ ਝੋਟੀਆਂ ਜਿਵੇਂ ਭੱਜ ਦੌੜ ਕਰਦੀਆਂ,
ਕੋਈ ਔਲ ਨਹੀਂ ਕਰਦੀ, ਕਿਵੇਂ ਮਰਜ਼ੀ ਚੋਈਏ, ਬਰਫ ਵਰਗੀ।
ਇਹਨੂੰ ਕੋਈ ਔਲ ਦੀ ਨਹੀਂ ਕਰਦੀ ਬਾਈ ਕਹਿੰਦਾ। ਤੇ ਬੜੀ ਸੋਹਣੀ ਝੋਟੀ ਹੈ ਕਿਸਾਨ ਵੀਰੋ, ਵੇਖੋ ਫੇਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਬੱਚਾ, ਤੇ ਕਿਸੇ ਭਰਾ ਨੂੰ ਜੇ ਜਚੇ ਤਾਂ ਬਾਈ ਜੀ ਦਾ ਨੰਬਰ ਆਪਾਂ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਤੇ ਲਾਵਾਂਗੇ ਤੇ ਸੰਪਰਕ ਕਰਕੇ ਖਰੀਦ ਸਕਦਾ। ਤੇ ਧੰਨਵਾਦ ਕਿਸਾਨ ਵੀਰੋ, ਆਪਣੀਆਂ ਲਗਾਤਾਰ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਆਪਾਂ, ਤੇ ਜੇ ਕਿਸੇ ਭੈਣ ਭਰਾ ਨੇ ਵੀਡੀਓ ਆਪਣੀ ਬਣਵਾਉਣੀ ਹੋਵੇ ਤੇ ਆਪਾਂ ਨੂੰ ਕੰਟੈਕਟ ਕਰ ਸਕਦਾ ਜੀ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।